ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਉੱਚੀ ਚੱਕ ਕੇ ਬੱਲਾ, ਉੱਚੀ ਚੱਕ ਕੇ। ਆ ਫੜੋ ਜਰਾ ਬੇਟਾ।
ਭਾਈ, ਇੱਧਰ ਆ ਜਾਓ।
ਚਲੋ।
ਆ ਲਓ ਜੀ, ਆ ਲਓ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਨਿਰਦੇਸ਼ ਅਨੁਸਾਰ ਪਿੰਡ ਰਮਦਾਸ ਮਜੀਠੇ ਲਾਗੇ ਕਿਸ਼ਤੀਆਂ, ਪਾਣੀ ਦੀ ਸੇਵਾ, ਡੀਜ਼ਲ ਇੱਥੋਂ ਭੇਜ ਰਹੇ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਵਪਾਰੀਆਂ ਦੀ, ਪੰਜਾਬ ਦੇ ਲੋਕਾਂ ਦੀ ਬਾਂਹ ਫੜਦਾ ਹੈ। ਜਿੱਥੇ ਕਿਤੇ ਵੀ ਭਾਵੇਂ ਅਸੀਂ ਸਰਕਾਰ ਦੇ ਵਿੱਚ ਹੋਈਏ, ਚਾਹੇ ਅਸੀਂ ਬਾਹਰ ਹੋਈਏ ਸਰਕਾਰ ਤੋਂ, ਲੋਕਾਂ ਦੀ ਸੇਵਾ ਹੋਵੇ। ਜਿਵੇਂ ਕਿ ਹੁਣ ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਿਛਲੇ ਜਿੰਨੇ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਆਈ ਹੋਈ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈਂਦੇ ਦੇ ਵੱਟਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਉਹ ਜਾ ਕੇ ਲੋਕਾਂ ਦੀ ਸੇਵਾ ਕਰ ਰਹੇ ਆ, ਕਿਵੇਂ ਪੰਜਾਬ ਦੇ ਲੋਕਾਂ ਦੀ ਬਾਂਹ ਫੜ ਰਹੇ ਆ। ਅਕਾਲੀ ਦਲ ਹਮੇਸ਼ਾ ਇਵੇਂ ਜਿਵੇਂ ਚਾਹੇ ਕੋਈ ਵੀ ਆਫਤ ਆਵੇ, ਲੋਕਾਂ ਦੇ ਨਾਲ ਖੜੂਗਾ ਔਰ ਪ੍ਰਧਾਨ ਜੀ ਜੋ ਸਾਨੂੰ ਨਿਰਦੇਸ਼ ਦੇਣਗੇ, ਉਵੇਂ ਉਵੇਂ ਅਸੀਂ ਵੱਖ-ਵੱਖ ਇਲਾਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਲੀਡਰ ਸਾਹਿਬਾਨ ਸੇਵਾ ਕਰ ਰਹੇ ਆ, ਉਵੇਂ ਅਸੀਂ ਬਠਿੰਡਾ ਸ਼ਹਿਰੀ ਵੱਲੋਂ ਪ੍ਰਧਾਨ ਦੀਆਂ ਹਦਾਇਤਾਂ ਦੇ ਮੁਤਾਬਕ, ਹਦਾਇਤਾਂ ਅਨੁਸਾਰ ਅਸੀਂ ਜਿੱਥੇ ਕਿਤੇ ਚੀਜ਼ ਦੀ ਲੋੜ ਹੈ, ਅਸੀਂ ਭੇਜਾਂਗੇ। ਅੱਜ ਪ੍ਰਧਾਨ ਜੀਆਂ ਦੇ ਕਹਿਣ ਤੇ ਪਿੰਡ ਰਮਦਾਸ ਵਿਖੇ ਅਸੀਂ ਆਹ ਕਿਸ਼ਤੀਆਂ, ਪਾਣੀ ਦੀ ਤੇ ਹੋਰ ਸੇਵਾ ਭੇਜ ਰਹੇ ਹੈਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।